ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ, ਸਾਜਨ ਤੇਰੇ ਚਰਨ ਕੀ ਹੋਏ ਰਹਾਂ ਸਦ ਧੂਰ, ਨਾਨਕ ਸਰਨ ਤੁਹਾਰੀਆ। ਪੇਖੋ ਸਦਾ ਹਜੂਰ। ਹੋ ਜਾਨੀ ਜਿੰਦੇ ਹੁਣ ਧੂੜ ਸਾਧੂਆਂ ਦੀ, ਹੋ ਜਾਨੀ ਜਿੰਦੇ ਧੂੜ ਸਾਧੂਆਂ ਦੀ।
ਧੂੜ ਸਾਧੂਆਂ ਦੀ, ਹੋ ਜਾਨੀ ਜਿੰਦੇ ਧੂੜ ਸਾਧੂਆਂ ਦੀ। ਹੋ ਜਾਨੀ ਜਿੰਦੇ ਧੂੜ ਸਾਧੂਆਂ ਦੀ,
ਹੋ ਜਾਨੀ ਜਿੰਦੇ ਹੁਣ ਧੂੜ ਸਾਧੂਆਂ ਦੀ, ਹੋ ਜਾਨੀ ਜਿੰਦੇ ਧੂੜ ਸਾਧੂਆਂ ਦੀ।
ਹੋ ਜਾਨੀ ਜਿੰਦੇ ਧੂੜ ਸਾਧੂਆਂ ਦੀ, ਹੋ ਜਾਨੀ ਜਿੰਦੇ ਧੂੜ ਸਾਧੂਆਂ ਦੀ।
ਧੂੜ ਸਾਧੂਆਂ ਦੀ,
ਹੋ ਜਾਨੀ ਜਿੰਦੇ ਧੂੜ ਸਾਧੂਆਂ ਦੀ,
ਧੂੜ ਸਾਧੂਆਂ ਦੀ, ਧੂੜ ਸਾਧੂਆਂ ਦੀ, ਹੋ ਜਾ ਧੂੜ ਸਾਧੂਆਂ ਦੀ, ਧੂੜ ਸਾਧੂਆਂ ਦੀ।
ਧੂੜ ਸਾਧੂਆਂ ਦੀ, ਧੂੜ ਸਾਧੂਆਂ ਦੀ, ਧੂੜ ਸਾਧੂਆਂ ਦੀ, ਹੋ ਜਾ ਧੂੜ ਸਾਧੂਆਂ ਦੀ।
ਹਾਂ ਧੂੜ ਸਾਧੂਆਂ ਦੀ, ਧੂੜ ਸਾਧੂਆਂ ਦੀ ਹੋ ਜਾ, ਧੂੜ ਸਾਧੂਆਂ ਦੀ, ਧੂੜ ਸਾਧੂਆਂ ਦੀ।
ਧੂੜ ਸਾਧੂਆਂ ਦੀ, ਧੂੜ ਸਾਧੂਆਂ,
ਵਾਹਿਗੁਰੂ।
ਧੂੜ ਸਾਧੂਆਂ ਦੀ ਹੋ ਜਾ, ਧੂੜ ਸਾਧੂਆਂ ਦੀ।
ਵਾਹ ਭਾਈ। ਹੋ ਜਾਨੀ ਜਿੰਦੇ ਹੁਣ ਧੂੜ ਸਾਧੂਆਂ ਦੀ, ਹੋ ਜਾਨੀ ਜਿੰਦੇ ਧੂੜ ਸਾਧੂਆਂ ਦੀ।
ਹੋ ਜਾਨੀ ਜਿੰਦੇ ਧੂੜ ਸਾਧੂਆਂ ਦੀ, ਹੋ ਜਾਨੀ ਜਿੰਦੇ ਧੂੜ ਸਾਧੂਆਂ ਦੀ।
ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਦੂਰ, ਨਾਨਕ ਸਰਣ ਤੁਹਾਰੀਆ
ਪੇਖੋ ਸਦਾ ਹਜੂਰ।
ਪਰਮ ਸਤਿਕਾਰਯੋਗ ਸਤਿਗੁਰੂ ਮਹਾਰਾਜ ਜੀਆਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਸਤਿਕਾਰੀ ਸਾਧ ਸੰਗਤ ਜੀ, ਕਈ ਰੋਜ਼ ਤੋਂ ਲੈ ਕੇ ਇਸ ਮਹਾਨ ਤਪ ਸਥਾਨ ਤੇ ਹਾਜ਼ਰੀਆਂ ਭਰ ਰਹੇ ਹੋ। ਦਾਸ ਵੱਲੋਂ, ਜਥੇ ਵੱਲੋਂ ਨਿਮਰਤਾ ਸਹਿਤ ਗੁਰਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਕੀ ਫਤਿਹ।
ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿੱਚ ਜੁੜ ਕੇ ਬੈਠੇ ਆ। ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਹੈ, ਸੁਭਾਗੀਆਂ ਘੜੀਆਂ ਆਪਣੇ ਸਾਰਿਆਂ ਦੀ ਝੋਲੀ 'ਚ ਪਾਈਆਂ ਨੇ।
ਕਈ ਰੋਜ਼ ਤੋਂ ਲੈ ਕੇ ਮਹਾਨ ਵਿਦਵਾਨ ਮਹਾਪੁਰਖ, ਉੱਚ ਕੋਟੀ ਦੇ ਮਹਾਪੁਰਖ ਆਪ ਜੀ ਨਾਲ ਗੁਰਬਾਣੀ ਦੁਆਰਾ, ਗੁਰ ਇਤਿਹਾਸ ਦੁਆਰਾ ਸਾਂਝ ਪਾ ਕੇ ਗਏ ਨੇ ਤੇ ਹੁਣ ਵੀ ਮਹਾਨ ਮਹਾਪੁਰਖ, ਵਿਦਵਾਨ ਮਹਾਪੁਰਖ, ਚੋਟੀ ਦੇ ਮਹਾਪੁਰਖ ਸਟੇਜ ਤੇ ਸੁਭਾਏ ਮਾਨ ਨੇ। ਸਤਿਕਾਰਯੋਗ ਸਾਰੀਆਂ ਸ਼ਖਸੀਅਤਾਂ ਜਿਨ੍ਹਾਂ ਦਾ ਸ਼੍ਰੀਮਾਨ ਸੰਤ ਬਾਬਾ ਹਰਵਿੰਦਰ ਸਿੰਘ ਜੀ ਨਾਲ ਅਥਾਹ ਪਿਆਰ ਆ, ਪ੍ਰੇਮ ਦੀ ਮੂਰਤੀ ਨੇ ਬਾਬਾ ਹਰਵਿੰਦਰ ਸਿੰਘ ਜੀ। ਕਿੰਨੇ ਮਹਾਨ ਵਿਦਵਾਨ ਮਹਾਂਪੁਰਖਾਂ ਨੂੰ ਇਸ ਪਾਵਨ ਪਵਿੱਤਰ ਸਥਾਨ ਤੇ ਬੁਲਾ ਕੇ ਆਪਾਂ ਨੂੰ ਸਾਰਿਆਂ ਨੂੰ ਦਰਸ਼ਨ ਕਰਾਉਂਦੇ ਆ। ਸੰਗਤ ਜੀ ਸਰਵਣ ਕਰ ਰਹੇ ਸੀ, ਸਤਿਗੁਰੂ ਬਾਜਾਂ ਵਾਲੇ ਸੱਚੇ ਪਾਤਸ਼ਾਹ ਸਤਲੁਜ ਦੇ ਕਿਨਾਰੇ ਤੁਰੇ ਤੁਰੇ ਜਾਂਦੇ ਆ, ਨਾਲ ਸਿੰਘ ਨੇ ਭਾਈ ਨੰਦ ਲਾਲ ਜੀ, ਉਹ ਵੀ ਪਿੱਛੇ ਪਿੱਛੇ ਤੁਰੇ ਜਾਂਦੇ ਆ। ਬੇਨਤੀ ਸਨਿਮਰ ਆਪ ਦੇ ਚਰਨਾਂ ਵਿੱਚ, ਵੈਸੇ ਆਪ ਨੂੰ ਕੋਈ ਸਮਝਾਉਣ ਵਾਲੀ ਗੱਲ ਤੇ ਹੈ ਨਹੀਂ, ਫਿਰ ਵੀ ਜਿੰਨੀ ਕੁ ਸਮੱਤ ਸ਼੍ਰੀਮਾਨ ਸੰਤ ਬਾਬਾ ਨਰੈਣ ਸਿੰਘ ਮੋਨੀ ਜੀ ਤਪਾਦਰਾਜ ਮੋਹਾਲੀ ਵਾਲਿਆਂ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਬਖਸ਼ਾਈ ਹੈ, ਮੈਂ ਵਿਚਾਰ ਉਨੀ ਕੁ ਸਾਂਝੀ ਆਪ ਜੀ ਨਾਲ ਕਰ ਲੈਣੀ। ਨਹੀਂ ਮਹਾਨ ਵਿਦਵਾਨ ਸਟੇਜ ਤੇ ਸੁਭਾਏ ਮਾਨ ਨੇ। ਇੱਥੇ ਆਉਣ ਦਾ ਫੇਰ ਹੀ ਫਾਇਦਾ ਜੇ ਕੁਝ ਜ਼ਿੰਦਗੀ ਬਦਲਦੀ ਆ। ਜੋ ਵਿਦਵਾਨ ਮਹਾਂਪੁਰਖ ਬੋਲਦੇ ਨੇ ਉਹਨੂੰ ਆਪਣੇ ਤੇ ਲਾ ਕੇ ਦੇਖਿਆ ਕਰੋ ਵੀ ਉਹਨਾਂ ਮਹਾਂਪੁਰਖਾਂ ਦੀ ਜ਼ਿੰਦਗੀ ਕਿੱਥੇ ਆ, ਆਪਾਂ ਕਿੱਥੇ ਖੜੇ ਆ। ਜੇ ਆਪਾਂ ਪਿੱਛੇ ਖੜੇ ਆ ਤਾਂ ਕੋਸ਼ਿਸ਼ ਕਰੀਏ ਵੀ ਮਹਾਂਪੁਰਖਾਂ ਦੇ ਬਚਨ ਸੁਣ ਕੇ ਆਪਾਂ ਅੱਗੇ ਨੂੰ ਹੋਈਏ, ਆਪਣੇ ਆਪ ਨੂੰ ਸਵਾਰੀਏ, ਆਪਣੇ ਆਪ ਨੂੰ ਸਪੁਰਦ ਕਰੀਏ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਜਿੱਥੇ ਕਿਤੋਂ ਵੀ ਪੰਜਾਂ ਪਿਆਰਿਆਂ ਕੋਲੋਂ ਖੰਡੇ ਬਾਟੇ ਦਾ ਅੰਮ੍ਰਿਤ ਮਿਲਦਾ, ਉਹ ਪ੍ਰਾਪਤ ਕਰਕੇ ਆਨੰਦ ਮਾਣੀਏ। ਆਓ ਬਿਰਤੀ ਇਕਾਗਰ ਕਰੋ, ਆਪਣੇ ਆਪ ਤੇ ਲਾ ਕੇ ਦੇਖਿਓ ਗੱਲ ਸਾਰੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੁਰੇ ਜਾਂਦਿਆਂ ਨੇ ਇੱਕ ਪੱਥਰ ਚੁੱਕਿਆ, ਬੱਟਾ ਕਹਿ ਲਓ ਸਾਡੇ ਬਰਨਾਲੇ ਵਾਲੀ ਬੋਲੀ ਵਿੱਚ, ਪਾਣੀ ਵਿੱਚ ਮਾਰਿਆ। ਸਤਿਗੁਰ ਕਹਿੰਦੇ, ਸਿੱਖੋ ਇਹ ਪੱਥਰ ਡੁੱਬ ਕਿਉਂ ਗਿਆ? ਸਿੱਖ ਕਹਿੰਦੇ, ਮਹਾਰਾਜ ਪੱਥਰ ਭਾਰੀ ਹੁੰਦਾ, ਪਾਣੀ ਵਿੱਚ ਡੁੱਬੀ ਜਾਂਦਾ। ਫਿਰ ਦੋ ਕਰਮਾਂ ਚੱਲੇ, ਫਿਰ ਪੱਥਰ ਚੁੱਕਿਆ ਬੱਟਾ ਪੱਥਰ ਦਾ, ਪਾਣੀ 'ਚ ਮਾਰਿਆ। ਕਹਿੰਦੇ, ਸਿੱਖੋ ਇਹ ਪੱਥਰ ਡੁੱਬ ਕਿਉਂ ਗਿਆ? ਉਹ ਕਹਿੰਦੇ, ਸਤਿਗੁਰੂ ਮਹਾਰਾਜ ਜੀ ਜਲ ਵਿੱਚ ਤਾਂ ਹਰ ਇੱਕ ਚੀਜ਼ ਡੁੱਬ ਜਾਂਦੀ ਆ, ਪੱਥਰ ਤਾਂ ਭਾਰੀ ਆ ਤਾਂ ਡੁੱਬ ਗਿਆ। ਫਿਰ ਗੁਰਮੁਖ ਪਿਆਰੇ ਤੁਰ ਤੁਰੇ ਅੱਗੇ, ਦੋ ਕਦਮ ਫਿਰ ਚੱਲੇ, ਫਿਰ ਪੱਥਰ ਦਾ ਬੱਟਾ ਚੱਕਿਆ, ਫਿਰ ਪਾਣੀ ਵਿੱਚ ਮਾਰਿਆ ਸਤਲੁਜ ਦੇ ਵਿੱਚ। ਸਿੱਖੋ, ਸਵਾਲ ਹੈ ਵੀ ਇਹ ਪੱਥਰ ਡੁੱਬ ਕਿਉਂ ਗਿਆ? ਜਦੋਂ ਤੀਜੀ ਵਾਰੀ ਇਹ ਸਵਾਲ ਕੀਤਾ, ਸਿੱਖ ਤਲਖੀ ਚ ਆ ਗਏ, ਥੋੜੇ ਜਿਹੇ ਗੁੱਸੇ ਚ ਆ ਗਏ। ਅੱਗੇ ਆ ਕੇ ਕਹਿੰਦੇ, ਸਤਿਗੁਰੂ ਜੀ, ਇਹ ਕਿਹੜੀਆਂ ਬਚਪਨੀ ਵਾਲੀਆਂ ਗੱਲਾਂ ਕਰੀ ਜਾਂਦੇ ਹੋ, ਬੱਚਿਆਂ ਵਾਲੀਆਂ ਗੱਲਾਂ ਕਰੀ ਜਾਂਦੇ ਹੋ? ਆਪ ਜੀ ਨੂੰ ਵੀ ਪਤਾ ਵੀ ਪੱਥਰ ਪਾਣੀ 'ਚ ਡੁੱਬ ਜਾਂਦਾ, ਫੇਰ ਉਹੀ ਸਵਾਲ ਕਰਦੇ ਹੋ, ਫੇਰ ਉਹੀ ਸਵਾਲ ਕਰਦੇ ਹੋ। ਬਾਜਾਂ ਵਾਲੇ ਸੱਚੇ ਪਾਤਸ਼ਾਹ ਹੱਸ ਪਏ ਤੇ ਗੁਰਮੁਖ ਪਿਆਰਿਓ ਅੱਗੇ ਤੁਰ ਪਏ, ਫਿਰ ਪੱਥਰ ਚੱਕਿਆ, ਬੱਟਾ ਚੱਕਿਆ, ਫਿਰ ਪਾਣੀ 'ਚ ਮਾਰਿਆ। ਸਤਿਗੁਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉੱਚੀ ਦੇ ਕੇ ਕਹਿੰਦੇ, ਭਾਈ ਨੰਦ ਲਾਲ ਜੀ, ਹੁਣ ਮੈਂ ਆਪ ਜੀ ਨੂੰ ਪੁੱਛਦਾ, ਇਹ ਪੱਥਰ ਡੁੱਬ ਕਿਉਂ ਗਿਆ? ਚੁੱਪ ਕਰ ਗਿਆ। ਸਿੱਖਾਂ ਤੋਂ ਪਿੱਛੇ ਹੈ, ਬੈਰਾਗ ਦਾ ਜਲ ਹੈ ਅੱਖਾਂ ਦੇ ਵਿੱਚ। ਸਤਿਗੁਰੂ ਮਹਾਰਾਜ ਨੇ ਦੂਜੀ ਵਾਰੀ ਫੇਰ ਕਿਹਾ, ਭਾਈ ਨੰਦ ਲਾਲ ਜੀ, ਮੈਂ ਆਪ ਜੀ ਨੂੰ ਪੁੱਛਦਾ, ਇਹ ਪੱਥਰ ਡੁੱਬ ਕਿਉਂ ਗਿਆ? ਤੇ ਗੁਰਮੁਖ ਪਿਆਰਿਓ ਕੋਈ ਜਵਾਬ ਨਹੀਂ ਆਇਆ। ਸਤਿਗੁਰੂ ਜੀ ਪਿੱਛੇ ਮੁੜ ਕੇ ਸਿੰਘਾਂ ਦੇ ਵਿੱਚ ਦੀ ਭਾਈ ਨੰਦ ਲਾਲ ਦੀ ਬਾਂਹ ਫੜ ਕੇ ਅੱਗੇ ਲੈ ਕੇ ਆਏ। ਕਹਿੰਦੇ, ਭਾਈ ਨੰਦ ਲਾਲ ਜੀ, ਮੈਂ ਆਪ ਜੀ ਨੂੰ ਪੁੱਛ ਰਿਹਾ ਵੀ ਪੱਥਰ ਡੁੱਬ ਕਿਉਂ ਗਿਆ? ਦਾਤਾ, ਸਿਰ ਤੇ ਹੱਥ ਰੱਖੋ, ਕਿਸੇ ਦੀ ਜੁਰਤ ਨਹੀਂ ਆਪ ਜੀ ਦਾ ਤਾਬ ਝੱਲ ਜਾਵੇ, ਕਿਸੇ ਦੀ ਜੁਰਤ ਨਹੀਂ ਆਪ ਜੀ ਦੀ ਅੱਖ ਵਿੱਚ ਅੱਖ ਪਾ ਕੇ ਕੋਈ ਗੱਲ ਕਰ ਜਾਵੇ। ਆਪ ਸਿਰ ਤੇ ਹੱਥ ਰੱਖੋ, ਜਿਉਂ ਬੁਲਾਵੈ ਤਿਉਂ ਬੋਲੇ ਸੁਆਮੀ, ਕੁਦਰਤ ਕਬਣ ਹਮਾਰੀ। ਆਪ ਕਿਰਪਾ ਕਰੋ, ਸਿਰ ਤੇ ਹੱਥ ਰੱਖੋ, ਫਿਰ ਮੈਂ ਜਵਾਬ ਦੇ ਸਕਾਂ। ਨਹੀਂ ਕਿਸੇ ਦੀ ਕੀ ਜ਼ਰੂਰਤ ਹੈ ਆਪ ਜੀ ਅੱਗੇ ਕੋਈ ਸਵਾਲ ਜਵਾਬ ਜਵਾਬ ਕਰ ਜਾਵੇ। ਸਤਿਗੁਰ ਕਹਿੰਦੇ, ਬੋਲ ਭਾਈ ਨੰਦ ਲਾਲ ਜੀ, ਇਹ ਪੱਥਰ ਡੁੱਬ ਕਿਉਂ ਗਿਆ? ਸੱਚੇ ਪਾਤਸ਼ਾਹ, ਮੈਨੂੰ ਪੱਥਰ ਬਾਰੇ ਤਾਂ ਕੋਈ ਪਤਾ ਨਹੀਂ। ਸਿੱਖੋ ਧਿਆਨ ਦਿਓ, ਮੈਨੂੰ ਪੱਥਰ ਬਾਰੇ ਕੋਈ ਪਤਾ ਨਹੀਂ ਦਾਤਾ ਜੀ ਵੀ ਇਹ ਕਿਉਂ ਡੁੱਬਿਆ, ਕਿਉਂ ਤਰਿਆ, ਇਹਦੇ ਬਾਰੇ ਮੈਨੂੰ ਪਤਾ ਨਹੀਂ। ਪਰ ਸੱਚੇ ਪਾਤਸ਼ਾਹ, ਜਿਹੜਾ ਆਪ ਜੀ ਦੇ ਹੱਥ ਵਿੱਚੋਂ ਛੁੱਟ ਗਿਆ ਨਾ, ਉਹ ਡੁੱਬੀ ਗਿਆ। ਜਿਹੜਾ ਆਪ ਜੀ ਦੇ ਹੱਥ ਵਿੱਚੋਂ ਛੁੱਟ ਗਿਆ, ਉਹ ਡੁੱਬੀ ਗਿਆ। ਤੇ ਗੁਰਮੁਖ ਪਿਆਰਿਓ, ਆਪਾਂ ਦੇਖੀਏ ਵੀ ਆਪਾਂ ਤਾਂ ਨਹੀਂ ਛੁੱਟੇ ਹੋਏ ਬਾਜਾਂ ਵਾਲੇ ਦੇ ਹੱਥ ਦੇ ਵਿੱਚੋਂ, ਆਪਾਂ ਤਾਂ ਨਹੀਂ ਬਾਂਹ ਛੁਡਾਈ ਆਪਣੀ ਉਹਨਾਂ ਕੋਲੋਂ।
ਜੇ ਆਪਣੀ ਬਾਂਹ ਛਡਾਈ ਹੋਈ ਹੈ ਤਾਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਪੰਜਾਂ ਪਿਆਰਿਆਂ ਕੋਲੋਂ ਆਪਣੇ ਆਪ ਨੂੰ ਗੁਰੂ ਬਾਜਾਂ ਵਾਲੇ ਦੇ ਸਪੁਰਦ ਕਰ ਦਿਓ। ਤੇ ਗੁਰਮੁਖ ਪਿਆਰਿਓ, ਜਿਨ੍ਹਾਂ ਨੇ ਕਰਿਆ, ਆਹ ਦੇਖੋ ਮੇਲੇ ਲੱਗੇ ਪਏ ਆ, ਹਰ ਸਾਲ ਲੱਗਦੇ ਆ, ਕਿੰਨੇ ਮਹਾਂਪੁਰਖ ਆਉਂਦੇ ਆ ਸੰਗਤ ਜੀ। ਫਿਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਮਹਾਂਪੁਰਖਾਂ ਦੀ ਸੰਗਤ ਵਿੱਚ ਆਉਣਾ, ਵਿਦਵਾਨ ਮਹਾਂਪੁਰਖਾਂ ਦੇ ਬਚਨ ਸੁਣਨੇ। ਆਓ ਮੈਂ ਹਰ ਵਾਰੀ ਬੋਲਦਾ ਹੁੰਨਾ, ਬੋਲਿਓ ਮੇਰੇ ਨਾਲ ਸਾਰੇ, ਗੱਜ ਗੱਜ ਕੇ ਬੋਲਿਓ ਭਾਈ। ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੀ, ਗੁਰਮੁਖਾਂ ਦੀ ਮਹਾਂਪੁਰਖਾਂ ਦੀ ਸੰਗਤ ਵਿੱਚ ਰਹੇ, ਉੱਤੇ ਗੁਰਮੁਖ ਪਿਆਰੇ ਫਿਰ ਗਾਉਂਦੇ ਫਿਰਦੇ ਆ। ਇੱਕੋ ਲੈ ਜੂਗੀ ਬੈਕੁੰਠ ਘੜੀ ਸਤ ਸੰਗ ਦੀ, ਇੱਕੋ ਲੈ ਜੂਗੀ, ਲੈ ਜੂਗੀ ਬੈਕੁੰਠ ਘੜੀ ਸਤ ਸੰਗ ਦੀ, ਇੱਕੋ ਲੈ ਜੂਗੀ,
ਇੱਕੋ ਲੈ ਜੂਗੀ ਬੈਕੁੰਠ ਘੜੀ ਸਤ ਸੰਗ ਦੀ, ਇੱਕੋ ਲੈ ਜੂਗੀ, ਇੱਕੋ ਲੈ ਜੂਗੀ ਬੈਕੁੰਠ ਘੜੀ ਸਤ ਸੰਗ ਦੀ, ਇੱਕੋ ਲੈ ਜੂਗੀ।
ਵਾਹਿਗੁਰੂ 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 ਵਾਹਿਗੁਰੂ। ਪੜਿਓ ਭਾਈ। ਹਾਂ ਇੱਕੋ ਜਿਉਂਦੇ ਰਹੋ ਭੈਣ ਮੇਰੀਆਂ। ਸਤ ਸੰਗ ਜਿਵੇਂ ਬਾਣੀਆਂ ਚੋਂ ਬਾਣੀ, ਬਾਣੀ ਗੁਰੂ ਗ੍ਰੰਥ ਦੀ, ਦਸਾਂ ਗੁਰੂਆਂ, ਦਸਾਂ ਗੁਰੂਆਂ ਤੇ ਜੋਤ ਕਸਬੱਟੀ ਪੰਥ ਦੀ, ਲਾ ਕੇ ਕਾਲਖ, ਲਾ ਕੇ ਕਾਲਖ ਮਨਾਂ ਨੂੰ ਨਾਮ ਨਾਲ ਰੰਗ ਦੀ, ਕੋ ਲੈ ਜੂਗੀ,
ਇੱਕੋ ਲੈ ਜੂਗੀ ਬੈਕੁੰਠ ਘੜੀ ਸਤ ਸੰਗ ਦੀ, ਇੱਕੋ ਲੈ ਜੂਗੀ, ਇੱਕੋ ਲੈ ਜੂਗੀ ਬੈਕੁੰਠ ਘੜੀ ਸਤ ਸੰਗ ਦੀ, ਇੱਕੋ ਲੈ ਜੂਗੀ,
ਬਾਬਾ ਵਾਹਿਗੁਰੂ, ਇੱਕੋ ਲੈ ਜੂਗੀ। ਵਾਹਿਗੁਰੂ। ਆਸਾ ਰਾਗ ਵਿੱਚ ਪੁੱਛੋ ਭਗਤ ਕਬੀਰ ਤੇ ਜਿਹਨੇ ਪਾਲਿਆ, ਜਿਹਨੇ ਪਾਲਿਆ ਪੀਆਂ ਨੂੰ ਭੂਤਕ ਸਰੀਰ ਤੇ ਤਾਣੀ ਬੁਣਦੇ ਨੇ, ਤਾਣੀ ਬੁਣਦੇ ਨੇ ਪਾਲਿਆ ਪਰਮ ਨੰਦ ਜੀ।
ਇੱਕੋ ਲੈ ਜੂਗੀ, ਇੱਕੋ ਲੈ ਜੂਗੀ ਬੈਕੁੰਠ ਘੜੀ ਸਤ ਸੰਗ ਦੀ, ਇੱਕੋ ਲੈ ਜੂਗੀ, ਇੱਕੋ ਲੈ ਜੂਗੀ ਬੈਕੁੰਠ ਘੜੀ ਸਤ ਸੰਗ ਦੀ, ਇੱਕੋ ਲੈ ਜੂਗੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਤੇ ਗੁਰਮੁਖ ਪਿਆਰਿਓ, ਸਤਸੰਗ ਵਿੱਚੋਂ ਆ ਕੇ ਆਪਣੇ ਅੰਦਰ ਝਾਤ ਮਾਰਨੀ ਹੁੰਦੀ ਆ, ਆਪਾਂ ਕਿੱਥੇ ਖੜੇ ਆ। ਚਾਣਕ ਕਹਿ ਰਿਹਾ ਵੀ ਚਾਰ ਸੁੱਖ ਨੇ ਆ ਧਰਤੀ ਤੇ, ਆਗਿਆਕਾਰੀ ਸੁੱਤ ਅਰ ਮਿੱਠ ਬੋਲੀ ਨਾਰ, ਧਨ ਆਪਣੇ ਸੰਤੋਖ ਮਨ, ਇਹ ਚਾਰ ਸਵਰਗ ਮਨ ਸੰਸਾਰ। ਆਗਿਆਕਾਰੀ ਔਲਾਦ ਹੋਵੇ, ਖਿਆਲਾਂ ਨਾਲ ਸਹਿਮਤ ਘਰ ਵਾਲੀ ਹੋਵੇ, ਤੀਜੇ ਨੰਬਰ ਤੇ ਗੁਜ਼ਾਰੇ ਜੋਗੀ ਮਾਇਆ ਹੋਵੇ, ਚੌਥੇ ਨੰਬਰ ਤੇ ਮਨ ਵਿੱਚ ਸੰਤੋਖ ਹੋਵੇ। ਕਹਿੰਦੇ ਇੱਥੇ ਹੀ ਸਵਰਗ ਆ। ਆਪ ਜੀ ਅੱਗੇ ਬੇਨਤੀ ਕਰਾਂ, ਸਮਾਂ ਨੇੜੇ ਲੱਗ ਗਿਆ। ਬਾਜਾਂ ਵਾਲੇ ਨੇ, ਸੱਚੇ ਪਾਤਸ਼ਾਹ ਨੇ ਸਾਨੂੰ ਸਾਬੋ ਕੀ ਤਲਵੰਡੀ ਬੈਠ ਕੇ ਜਦੋਂ ਸਾਡੀਆਂ ਮਾਤਾਵਾਂ ਨੇ ਪੁੱਛਿਆ ਲਾਲ ਕਿੱਥੇ ਨੇ, ਉਹਨਾਂ ਨੇ ਹਿੱਕ ਥਾਪੜ ਕੇ ਕਿਹਾ ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਪਿਆ ਜੀਵਤ। ਭਲਾ ਦੇਖੋ ਆਪਾਂ ਬਣ ਗਏ ਬਾਜਾਂ ਵਾਲੇ ਦੇ, ਦੇਖਿਓ ਭਲਾ ਜੇ ਤਾਂ ਬਣ ਗਏ ਬਾਬਾ ਫਿਰ ਤਾਂ ਸਤਿਗੁਰੂ ਕਿਰਪਾ ਕਰਨਗੇ, ਜੇ ਨਹੀਂ ਬਣੇ ਤਾਂ ਖੰਡੇ ਬਾਟੇ ਦਾ ਅੰਮ੍ਰਿਤ ਛਕੋ। ਆ ਮੈਂ ਬਸ ਚਾਰ ਕੁ ਤੁਕਾਂ ਬੋਲ ਕੇ ਸਮਾਪਤੀ ਕਰਦਾ, ਆਪਦੇ ਤੇ ਲਾ ਕੇ ਦੇਖਿਓ ਸੰਗਤ ਜੀ। ਕਿਸੇ ਮਹਾਪੁਰਖ ਨੇ ਲਿਖਿਆ ਹੈ ਆਪਣੇ ਸੰਸਾਰ ਦਾ ਹਾਲ, ਆਪਣੇ ਆਪ ਨੂੰ ਦੇਖਿਓ ਸੰਗਤ ਜੀ, ਆਪਣਾ ਹਾਲ ਦੇਖਿਓ। ਜੇ ਬਾਜਾਂ ਵਾਲੇ ਦੇ ਪੁੱਤਰ ਨਹੀਂ ਬਣੇ ਤਾਂ, ਜੇ ਬਣੇ ਹੋਏ ਤਾਂ ਬੜਾ ਵਧੀਆ। ਤੇ ਗੁਰਮੁਖ ਪਿਆਰਿਓ ਆਪਣਾ ਕੀ ਹਾਲ ਆ ਫਿਰ? ਉਹ ਮਹਾਪੁਰਖ ਮੈਨੂੰ ਤੇ ਇਉਂ ਲੱਗਦਾ ਵੀ ਬੜਾ ਦੁਖੀ ਹੋਇਆ ਹੋਣਾ ਜਿਹਨੇ ਚਾਰ ਤੁਕਾਂ ਲਿਖੀਆਂ ਨੇ। ਮੇਰੇ ਖਿਆਲ ਚ ਆ ਸੰਗਤ ਜੀ, ਇਹ ਵੈਸੇ ਦੇ ਮਹਾਨ ਵਿਦਵਾਨ ਮਹਾਪੁਰਖ ਬੈਠੇ ਨੇ। ਉਹ ਕਹਿੰਦੇ ਆਹ ਹਾਲ ਆ, ਪਰ ਸਿਉ ਪ੍ਰੇਮ ਧਰੋ ਆਪਣੇ ਸਿਉ, ਸਦਾ ਕਰਤ ਦੁਸ਼ਟ ਗੁਣਗਾਨ।
ਆਪਣਿਆਂ ਨਾਲ ਧਰੋਹ ਕਰਨਾ, ਦੂਜਿਆਂ ਨਾਲ ਪ੍ਰੇਮ ਕਰਨਾ। ਆਪਣੇ ਕੌਣ ਨੇ? ਬਾਜਾਂ ਵਾਲੇ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਦੇ ਬਖਸ਼ੇ ਹੋਏ ਗੁਰਸਿੱਖ ਮਹਾਂਪੁਰਖ। ਉਹਨਾਂ ਦੀ ਤਾਂ ਨਿੰਦਿਆ ਕਰਨੀ, ਉਹਨਾਂ ਨੂੰ ਤਾਂ ਬੁਰਾ ਬਚਨ ਬੋਲਣਾ। ਪਰਸਿਓਂ ਪ੍ਰੇਮ, ਜਿਹੜੇ ਜੂਆ ਖੇਡਦੇ ਨੇ, ਸ਼ਰਾਬ ਪੀਂਦੇ ਨੇ, ਬੁਰੀਆਂ ਗੱਲਾਂ ਕਰਦੇ ਨੇ, ਠੇਕਿਆਂ ਤੇ ਜਾਂਦੇ ਨੇ, ਢਾਬਿਆਂ ਤੇ ਜਾਂਦੇ ਨੇ, ਤੇ ਗੁਰਮੁਖ ਪਿਆਰਿਓ ਉਹਨਾਂ ਦੇ ਗੀਤ ਗਾਉਂਦੇ ਰਹਿਣਾ, ਬਈ ਬੱਲੇ ਬੱਲੇ ਫਲਾਣਾ ਮੂਸੇ ਵਾਲਾ ਤਾਂ ਬੜਾ ਸੋਹਣਾ ਗਾਉਂਦਾ, ਫਲਾਣਾ ਗੁਰਦਾਸ ਮਾਨ ਤਾਂ ਬੜਾ ਸੋਹਣਾ ਗਾਉਂਦਾ। ਦੁਸ਼ਟ ਲੋਕਾਂ ਦੇ ਗੀਤ ਗਾਉਣੇ, ਉਹਨਾਂ ਦੀ ਉਪਮਾ ਕਰਨੀ। ਇੱਕ ਪੁੱਤਰ ਦਾ ਪਹਿਲਾ ਲੱਛਣ ਪਰਸਿਓਂ ਪ੍ਰੇਮ, ਦੂਜਾ ਲੱਛਣ ਧਰੋਹ ਆਪਣੇ ਸਿਉ, ਤੀਜਾ ਲੱਛਣ ਦੁਸ਼ਟ ਪੁੱਤਰ ਦਾ ਸਦਾ ਕਰਤ ਦੁਸ਼ਟ ਗੁਣ ਗਾਨ, ਦੁਸ਼ਟ ਲੋਕਾਂ ਦੀ ਉਪਮਾ ਕਰਨੀ। ਆਪਾਂ ਦੇਖੋ ਕਿੱਥੇ ਖੜੇ ਆ, ਆਪਣੇ ਆਪ ਨੂੰ ਦੇਖਿਓ ਕਿੱਥੇ ਖੜੇ ਆ ਆਪਾਂ। ਫਿਰ ਤੀਜਾ ਚੌਥਾ ਲੱਛਣ ਵੀ ਬੋਲਦੇ ਨੇ ਮਹਾਂਪੁਰਖ ਦੁਸ਼ਟ ਪੁੱਤਰਾਂ ਦਾ, ਗੁਰੂ ਜਨ ਕੀ ਨਿੰਦਾ ਕਰ ਹੰਸ ਤੇ। ਮਹਾਂਪੁਰਖਾਂ ਦੀ, ਉਸਤਾਦ ਲੋਕਾਂ ਦੀ ਨਿੰਦਿਆ ਕਰਕੇ ਗੁਰਬਾਣੀ ਤੇ ਕਿੰਤੂ ਪਰੰਤੂ ਕਰਕੇ ਖੁਸ਼ ਹੋਣਾ, ਇਹ ਚੌਥਾ ਲੱਛਣ ਹੈ ਖੋਟੇ ਪੁੱਤਰ ਦਾ। ਗੁਰੂ ਜਨ ਦੀ ਬਾਣੀ ਤੇ ਕਿੰਤੂ ਪਰੰਤੂ ਕਰਨਾ, ਮਹਾਂਪੁਰਖਾਂ ਜੀਆਂ ਦੀ ਨਿੰਦਿਆ ਕਰਨੀ, ਉਸਤਾਦ ਲੋਕਾਂ ਦੀ ਨਿੰਦਿਆ ਕਰਨੀ, ਫਿਰ ਹੱਸਣਾ। ਆਪਸ ਕੋ ਕਹਤੇ ਗੁਣਮਾਨ, ਕਹਿੰਦੇ ਸਾਡੇ ਵਰਗਾ ਗੁਣੀ ਕੌਣ ਆ, ਅਸੀਂ ਤਾਂ ਮਹਾਨ ਵਿਦਵਾਨ ਆ। ਗੁਰੂ ਜਨ ਕੀ ਨਿੰਦਾ ਕਰ ਹੰਸਤੇ, ਆਪਸ ਕੋ ਕਹਤੇ ਗੁਣਮਾਨ। ਉਸਤਾਦਾਂ ਦੀ, ਮਹਾਂਪੁਰਖਾਂ ਦੀ, ਗੁਰੂਆਂ ਦੀ ਨਿੰਦਿਆ ਕਰਕੇ ਹੱਸਦੇ ਨੇ ਗੁਰਬਾਣੀ ਤੇ ਕਿੰਤੂ ਉਹ ਅਰਥ ਵੀ ਉਲਟ ਪੁਲਟ ਕਰਦੇ ਨੇ। ਤੇ ਗੁਰਮੁਖ ਪਿਆਰਿਓ, ਮਹਾਂਪੁਰਖ ਸੰਤ ਬਾਬਾ ਹਰੀ ਸਿੰਘ ਜੀ ਥੰਮ ਨੇ ਆਪਣੇ ਸਿੱਖ ਕੌਮ ਦੇ। ਤੇ ਗੁਰਮੁਖ ਪਿਆਰਿਓ, ਮੈਂ ਸੰਤ ਬਾਬਾ ਭਾਗ ਸਿੰਘ ਜੀ ਖੇੜੀ ਜੱਟਾਂ ਵਾਲਿਆਂ ਕੋਲੇ ਵਿੱਦਿਆ ਪ੍ਰਾਪਤ ਕੀਤੀ ਹੈ ਸਾਰੀ। ਤੇ ਗੁਰਮੁਖ ਪਿਆਰਿਓ, ਉਹਨਾਂ ਤੋਂ ਮੈਂ ਗੁਰਬਾਣੀ ਦੀ ਸੰਥਿਆ ਵਗੈਰਾ ਸਾਰਾ ਕੁਝ ਲਿਆ। ਆਓ ਜੀ, ਫਿਰ ਇਹ ਮਹਾਂਪੁਰਖ ਕਹਿੰਦੇ, ਫਿਰ ਸੁਣਿਓ ਸੰਗਤ ਜੀ, ਪਰਸਿਓ ਪ੍ਰੇਮ ਧਰੋ ਆਪਣੇ ਸਿਓ, ਸਦਾ ਕਰਤ ਦੁਸ਼ਟ ਗੁਣ ਗਾਨ, ਗੁਰੂ ਜਨ ਕੀ ਨਿੰਦਾ ਕਰ ਹੰਸ ਤੇ, ਆਪਸ ਕੋ ਕਹਤੇ ਗੁਣਮਾਨ। ਇਹ ਮਹਾਂਪੁਰਖ ਕਹਿੰਦਾ ਇਹ ਦੁਸ਼ਟ ਪੁੱਤਰ ਦੇ ਚਾਰ ਲੱਛਣ ਨੇ। ਫਿਰ ਇੱਥੇ ਆ ਕੇ ਮਹਾਂਪੁਰਖ ਦਾ ਦਿਮਾਗ ਦੇਖੋ ਕਿੱਥੇ ਪਹੁੰਚਿਆ ਸੰਗਤ ਜੀ। ਕਹਿੰਦਾ ਹੇ ਬ੍ਰਹਮਾ, ਹੇ ਦੁਨੀਆ ਪੈਦਾ ਕਰਨ ਵਾਲੇ ਬ੍ਰਹਮਾ, ਮਹਾਂਪੁਰਖ ਸਮਝਦੇ ਆ, ਆਪ ਜੀ ਵਿਦਵਾਨ ਲੋਕ ਹੋ, ਮੈਂ ਗਲਤੀ ਨਾ ਕਰ ਜਾਂ। ਹੇ ਬ੍ਰਹਮਾ, ਇੱਕ ਬੇਨਤੀ ਕਰ ਹਾਂ, ਸੁਣੋ ਦੇ ਕਰ ਕਾਨ। ਹੇ ਬ੍ਰਹਮਾ, ਉਤਪਤੀ ਕਰਨ ਵਾਲਿਆ, ਮੈਂ ਇੱਕ ਬੇਨਤੀ ਕਰਨਾ, ਧਿਆਨ ਨਾਲ ਸੁਣ। ਕਭੀ ਕਿਸੀ ਕੋ ਕਪੂਤ ਨਾ ਦੇ, ਕਭੀ ਕਿਸੀ ਕੋ ਕਪੂਤ ਨਾ ਦੇ, ਭਾਵੇਂ ਕਰਦੇ ਨਿਰਸੰਤਾਨ। ਹੇ ਭਗਵਾਨ, ਹੇ ਬ੍ਰਹਮਾ, ਵੀ ਕਿਸੇ ਨੂੰ ਕਪੁੱਤਰ ਨਾ ਦੇਈਂ, ਚਾਹੇ ਜਵਾਕ ਹੋਵੇ ਚਾਹੇ ਨਾ ਹੀ ਹੋਵੇ, ਚਾਹੇ ਬੱਚਾ ਹੋਵੇ ਚਾਹੇ ਨਾ ਹੋਵੇ। ਸਤਿਗੁਰੂ ਬਾਪੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੀ ਇਹੀ ਬਚਨ ਕਰਦੇ ਆ, ਜੈ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮਹਤਾਰੀ। ਜਿਹੜੇ ਪੁੱਤਰ ਬਣੇ ਸੰਤ ਬਾਬਾ ਹਰਵਿੰਦਰ ਸਿੰਘ ਜੀ ਵਰਗੇ ਆ। ਦੇਖੋ ਸੰਗਤ ਜੀ, ਆਪਾ ਵਾਰ ਕੇ ਵੀ ਆ ਰੌਣਕਾਂ ਲਾਤੀਆਂ ਸੰਗਤ ਜੀ, ਨਾ ਆਰਾਮ ਕਰਦੇ ਆ ਨਾ ਬਹੁਤਾ ਤੇ ਗੁਰਮੁਖ ਪਿਆਰੇ ਮਾ ਆਏ ਮਹਾਂਪੁਰਖਾਂ ਦਾ ਹੱਦੋਂ ਵੱਧ ਸਤਿਕਾਰ। ਜਿਨ੍ਹਾਂ ਨੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਬਾਪੂ ਮੰਨਿਆ, ਜਿਨ੍ਹਾਂ ਨੇ ਬਾਜਾਂ ਵਾਲੇ ਨੂੰ ਆਪਣਾ ਬਾਪੂ ਜੀ ਮੰਨਿਆ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਇਹ ਦੁਨੀਆ ਦੇ ਲੋਕੋ ਬੰਦ ਬੰਦ ਤਾਂ ਕੱਟਿਆ ਗਿਆ, ਮੁੜੇ ਨਹੀਂ, ਖੋਪੜੇ ਲਹਿ ਗਏ ਉਹਨਾਂ ਦੇ, ਮੁੜੇ ਨਹੀਂ। ਇਸੇ ਕਰਕੇ ਆਓ ਉਹਨਾਂ ਦੀ ਬਾਬਤ ਕੁਝ ਬੇਨਤੀਆਂ। ਉਹ ਤਾਂ ਫਿਰ ਉਹ ਤਾਂ ਪੁੱਤ ਹੁੰਦੇ ਆ, ਪੁੱਤ ਫਿਰ ਸੁਪੁੱਤ ਕਹਿ ਲਈਏ ਉਹਨਾਂ ਨੂੰ, ਸੁਪੁੱਤ ਸੰਗਤ ਜੀ, ਜਿਹੜੇ ਗੁਰੂ ਤੋਂ ਰੋਮ ਰੋਮ ਕਰਕੇ ਵਾਰ ਜਾਂਦੇ ਨੇ ਆਪਣੀ ਜਾਨ ਨੂੰ। ਉਹ ਤਾਂ ਫਿਰ ਵੀ ਕੁਝ ਵੀ ਲਾਲਚ ਆਵੇ, ਉਹ ਮੁਖੜਾ ਨੀ ਮੋੜਦੇ ਰੱਤੇ ਨੇ ਸੇਈ ਜਿਹੜੇ, ਮੁਖੜਾ ਨੀ ਮੋੜਦੇ ਰੱਤੇ ਨੇ ਸੇਈ ਜਿਹੜੇ,
ਮੁਖੜਾ ਨੀ ਮੋੜਦੇ ਰੱਤੇ ਨੇ ਸੇਈ ਜਿਹੜੇ, ਮੁਖੜਾ ਨਹੀਂ ਮੋੜਦੇ ਰੱਤੇ ਨੇ ਸੇਈ ਜਿਹੜੇ।
ਵਾਹਿਗੁਰੂ। ਹਾਂ, ਮੁਖੜਾ ਨੀ ਰੱਤੇ ਨੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੋ ਤੁਰਦੇ ਜਦ ਮੰਜ਼ਲ ਆਪਣੀ ਬੱਧੇ ਨੇ ਪਿਆਰਾਂ ਦੇ,
ਤੁਰਦੇ ਜਦ ਮੰਜ਼ਲ ਆਪਣੀ ਬੱਧੇ ਨੇ ਪਿਆਰਾਂ ਦੇ,
ਰੁਕਦੇ ਨੀ ਕਦੇ ਦੀਵਾਨੇ ਪੱਕੇ ਇਕਰਾਰਾਂ ਦੇ,
ਰੁਕਦੇ ਨੀ ਕਦੇ ਦੀਵਾਨੇ ਪੱਕੇ ਕਰਾਰਾਂ ਦੇ।
ਹੋ ਬਿਰਲੇ ਹੀ ਬਣੇ ਖਾਲਸੇ ਪ੍ਰੇਮ ਦੀਆਂ ਮਾਰਾਂ ਦੇ,
ਬਿਰਲੇ ਹੀ ਬਣੇ ਖਾਲਸੇ ਪ੍ਰੇਮ ਦੀਆਂ ਮਾਰਾਂ ਦੇ।
ਆਸ਼ਿਕ ਬਣ ਜਾਂਦੇ ਰੱਬ ਦੇ, ਆਸ਼ਿਕ ਬਣ ਜਾਂਦੇ ਰੱਬ ਦੇ, ਪੱਲਾ ਨੀ ਛੋੜਦੇ ਰੱਤੇ
ਰੱਤੇ ਨੇ ਸੇਈ ਜਿਹੜੇ ਮੁਖੜਾ ਨਹੀਂ ਮੋੜਦੇ, ਰਤੇ ਨੇ ਸੇਈ ਜਿਹੜੇ ਮੁਖੜਾ ਨਹੀਂ ਮੋੜਦੇ, ਰਤੇ ਨੇ ਸੇਈ ਜਿਹੜੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੋ ਪਾਈਆਂ ਨੇ ਜਿੰਨਾ ਪਰੀਤਾਂ ਮਨ ਦੇ ਮਤਵਾਲੇ ਤੋਂ।
ਪਾਈਆਂ ਨੇ ਜਿਨ੍ਹਾਂ ਪਰੀਤਾਂ ਮਨ ਦੇ ਮਤਵਾਲੇ ਤੋਂ,
ਵਾਹ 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 ਵਾਹ। ਪ੍ਰੇਮ ਦੀ ਸਾਰ ਪੁੱਛ ਲੈ ਜਾ ਕੇ ਭਾਈ ਦਿਆਲੇ ਤੋਂ।
ਪ੍ਰੇਮ ਦੀ ਸਾਰ ਪੁੱਛ ਲੈ ਜਾ ਕੇ ਭਾਈ ਦਿਆਲੇ ਤੋਂ।
ਹੋ ਦੇਗਾਂ ਵਿੱਚ ਮਾਰ ਚੌਂਕੜੇ ਰੁਕਦੇ ਨੀ ਟਾਲੇ ਤੋਂ।
ਤੇਗਾਂ ਵਿੱਚ ਮਾਰ ਚੌਂਕੜੇ ਰੁਕਦੇ ਨੀ ਟਾਲੇ ਤੋਂ।
ਵਾਹਿਗੁਰੂ। ਝੱਲ ਕੇ ਸਿਰ ਕਸ਼ਟ ਹਜ਼ਾਰਾਂ, ਝੱਲ ਕੇ ਸਿਰ ਕਸ਼ਟ ਹਜ਼ਾਰਾਂ, ਜ਼ੁਲਮਾਂ ਨੂੰ ਹੋੜਦੇ ਰਤੇ ਨੇ।
ਰਤੇ ਨੇ ਸੇਈ ਜਿਹੜੇ ਮੁਖੜਾ ਨਹੀਂ ਮੋੜਦੇ, ਰਤੇ ਨੇ ਸੇਈ ਜਿਹੜੇ ਮੁਖੜਾ ਨਹੀਂ ਮੋੜਦੇ, ਰਤੇ ਨੇ ਸੇਈ ਜਿਹੜੇ।
ਵਾਹਿਗੁਰੂ। ਪੜਿਓ ਭਾਈ ਆ ਮੁਖੜਾ ਨੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਰਤੇ ਸੇਈ ਜੇ ਮੁਖ ਨਾ ਮੁੜਨ, ਆਓ ਸਪੁੱਤ ਬਣੀਏ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਕਈ ਤਰ੍ਹਾਂ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਮਾਂ ਵੀ ਪੰਜ ਕੁ ਮਿੰਟ ਮੈਂ ਵੱਧ ਹੀ ਲੈ ਗਿਆ ਤੇ ਗੁਰਮੁਖ ਪਿਆਰਿਓ, ਮਹਾਨ ਮਹਾਂਪੁਰਖ ਸਟੇਜ ਤੇ ਸੁਭਾਏ ਮਾਨ ਨੇ। ਆਓ ਕਮਾਈ ਵਾਲੇ ਬਚਨ ਉਹਨਾਂ ਤੋਂ ਸੁਣੀਏ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਸਟੇਜ ਸੈਕਟਰੀ ਸਾਹਿਬ ਤੋਂ ਮਾਫੀ ਚਾਹੁੰਦੇ ਹਾਂ ਜੀ, ਮਹਾਂਪੁਰਖਾਂ ਜੀਆਂ ਤੋਂ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ।
ਸੋਈ ਸੰਤ ਜੈ ਭਾਵੈ ਰਾਮ, ਸੰਤ ਗੋਬਿੰਦ ਕੈ ਏਕੈ ਕਾਮ। ਕੰਮਾਂ ਤੋਂ ਪਹਿਚਾਣ ਹੁੰਦੀ ਹੈ ਕੀ ਕੰਮ ਕਰਦਾ ਹੈ। ਸੰਤ ਹੁੰਦਾ ਕੌਣ ਹੈ? ਜਿਹੜਾ ਉਹਨੂੰ ਚੰਗਾ ਲੱਗਦਾ ਹੈ, ਜਿਹੜਾ ਉਹਨੂੰ ਭਾਉਂਦਾ ਅਕਾਲ ਪੁਰਖ ਵਾਹਿਗੁਰੂ ਨੂੰ, ਸੰਤ ਹੁੰਦਾ। ਸਤਿਗੁਰ ਦੀ ਗੋਦ ਵਿੱਚ ਬੈਠ ਕੇ ਸਤਿਕਾਰਯੋਗ।